Kapurthala ਵਿੱਚ ਕਾਫੀ ਲੰਬੇ ਸਮੇਂ ਤੋਂ ਕੂੜੇ ਨੂੰ ਲੈ ਕੇ ਸਮੱਸਿਆ ਚੱਲ ਰਹੀ ਹੈ, ਪਰ ਦੂਜੇ ਪਾਸੇ ਕਾਰਪੋਰੇਸ਼ਨ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਮੁਲਾਜ਼ਮ ਸਫਾਈ ਕਰਮਚਾਰੀਆਂ ਨੇ ਵੀ ਕਾਫੀ ਸਮੇਂ ਤੋਂ ਹੜਤਾਲ ਕੀਤੀ ਹੋਈ ਹੈ, ਜਿਸ ਕਾਰਨ Kapurthala ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਨਾਲ ਬਿਮਾਰੀਆਂ ਫੈਲਣ ਦਾ ਡਰ ਹੈ। ਪਰ 1 ਅਕਤੂਬਰ ਨੂੰ ਸਫਾਈ ਕਰਮਚਾਰੀ ਮੁਲਾਜ਼ਮਾਂ ਦੀ ਹੜਤਾਲ ਖਤਮ ਹੋਣ ਦੇ ਬਾਵਜੂਦ ਵੀ ਸ਼ਹਿਰ ਵਿੱਚੋਂ ਕੂੜਾ ਨਹੀਂ ਚੁੱਕਿਆ ਜਾ ਰਿਹਾ। ਸ਼ਹਿਰ ਵਿੱਚ ਗੰਦਗੀ ਨੂੰ ਦੇਖਦੇ ਹੋਏ ਮੌਜੂਦਾ ਐਮਐਲਏ ਰਾਣਾ ਗੁਰਜੀਤ ਸਿੰਘ ਨੇ ਅਤੇ ਜਿੰਨੇ ਵੀ ਕਾਂਗਰਸ ਦੇ ਐਮਸੀ ਹਨ, ਉਹਨਾਂ ਨੇ ਆਪਣੇ ਨਿੱਜੀ ਖਰਚੇ ਤੇ ਕੂੜਾ ਚੁਕਾਉਣਾ ਸ਼ੁਰੂ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਕੂੜਾ ਅਸੀਂ ਨਹੀਂ ਦੇਖ ਸਕਦੇ। ਉਹਨਾਂ ਨੇ ਟਰਾਲੀਆਂ ਤੇ ਜੇਸੀਬੀ ਮਸ਼ੀਨਾਂ ਲਾ ਕੇ ਕੂੜਾ ਚੁਕਵਾਇਆ ਹੈ। ਸ਼ਹਿਰ ਵਾਸੀ ਖੁਸ਼ ਹਨ।
ਰਾਣਾ ਸਾਹਿਬ ਵੱਲੋਂ ਜੀ।
ਕਿੰਨੇ ਦਿਨਾਂ ਤੋਂ ਚੱਕ ਰਹੇ?
ਇਹ ਪਹਿਲੀ ਤਰੀਕ ਤੋਂ ਜੀ।
ਤੇ ਇਹਦੇ ਵਿੱਚ ਕਾਰਪੋਰੇਸ਼ਨ ਦਾ ਕੋਈ ਰੋਲ ਨਹੀਂ?
ਨਹੀਂ ਨਹੀਂ ਨਹੀਂ, ਕੋਈ ਰੋਲ ਨਹੀਂ ਜੀ ਉਹਨਾਂ ਦਾ।
ਆਪਦੇ ਨਿੱਜੀ ਖਰਚੇ ਤੇ ਚੱਕ ਰਹੇ?
ਹਾਂਜੀ।
ਵਿਧਾਇਕ ਰਾਣਾ ਜੀ ਨਿੱਜੀ ਖਰਚੇ ਤੇ ਚੱਕ ਰਹੇ?
ਹਾਂਜੀ ਹਾਂਜੀ ਹਾਂਜੀ, ਉਹ ਆਪਣਾ ਖਰਚਾ ਸਾਰਾ ਰਾਣਾ ਹੀ ਕਰਨ ਦੇ ਜੀ।
ਤੇ ਜਿੰਨੇ ਵੀ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਸੀਗੇ, ਉਹ ਸਾਰੇ ਚੱਕੇ ਜਾ ਰਹੇ?
ਹਾਂਜੀ, ਸਾਰੇ ਚੱਕੇ ਜਾ ਰਹੇ ਆ ਜੀ।
ਹਾਂ, ਤੇ ਕਿੰਨੇ ਕੁ ਬੰਦੇ ਲੱਗੇ ਹੋਏ?
ਬੰਦੇ ਲੱਗੇ ਜੀ, 15 16 ਬੰਦੇ ਲੱਗੇ ਪਏ ਜੀ। ਹਾਂਜੀ।
ਇਹ ਸਾਰੇ ਉਹਨਾਂ ਨੇ ਦਿਹਾੜੀ ਤੇ ਲਾਏ ਹੋਏ ਆਪਣੇ ਕੋਲ?
ਹਾਂਜੀ ਹਾਂਜੀ, ਆਪਣੇ ਕੋਲ ਉਹਨਾਂ ਨੇ ਦਿਹਾੜੀ ਤੇ ਲਾਏ ਪਏ ਜੀ।
ਤਾਂ ਜਿਹੜੇ ਕਾਰਪੋਰੇਸ਼ਨ ਵਾਲੇ ਆ, ਉਹ ਨਾਲ ਹੈਲਪ ਹੁੰਦੀ ਉਹਨਾਂ ਦੀ?
ਨਹੀਂ ਨਹੀਂ ਨਹੀਂ, ਉਹਨਾਂ ਦੀ ਨਹੀਂ ਹੈਲਪ ਜੀ ਕੋਈ ਜੀ।
ਤੁਹਾਨੂੰ ਪੈਸੇ ਮਿਲੀ ਜਾਂਦੇ ਨਾਲ ਨਾਲ?
ਹਾਂਜੀ, ਪੈਸੇ ਮਿਲੀ ਜਾਂਦੇ ਜੀ ਨਾਲ ਨਾਲ।
ਤਾਂ ਕੀ ਤੁਹਾਡਾ ਮੈਸੇਜ ਹੈਗਾ ਸ਼ਹਿਰ ਵਾਸਤੇ?
ਸ਼ਹਿਰ ਵਾਸਤੇ ਮੈਂ ਢੇਰ ਲਾ ਦਿੰਦੇ ਆ ਜੀ, ਇੱਕ ਥਾਂ ਤੇ ਸੁੱਟਣਾ ਚਾਹੀਦਾ ਜੀ, ਦੂਜਾ ਥਾਂ ਥਾਂ ਤੇ ਸੁੱਟ ਦਿੰਦੇ ਆ ਜੀ।
ਦਿੰਦੇ ਆ।
ਇੱਕ ਥਾਂ ਤੇ ਸੁੱਟਿਆ ਜਾਵੇ ਤਾਂ ਵਧੀਆ ਵਾ ਜੀ, ਵਧੀਆ ਚੱਕਿਆ ਜਾਂਦਾ ਜੀ। ਹਾਂਜੀ, ਥਾਂ ਥਾਂ ਤੇ ਸੁੱਟਿਆ ਜਾਵੇ ਦੂਜਾ ਪ੍ਰੋਬਲਮ ਆਉਂਦੀ ਜੀ।
ਨਹੀਂ ਸਰ, ਸਫਾਈ ਹੋ ਰਹੀ ਸਰ ਸਾਰੇ ਸ਼ਹਿਰ 'ਚ। ਰਾਣਾ ਗੁਰਜੀਤ ਐਮਐਲਏ ਸਾਹਿਬ ਵੱਲੋਂ ਸਾਰੇ ਸ਼ਹਿਰ 'ਚ ਸਫਾਈ ਹੋ ਰਹੀ ਸਰ।
ਉਹ ਆਪਣੇ ਖਰਚੇ ਤੇ ਕਰਾ ਰਹੇ?
ਹਾਂਜੀ ਸਰ, ਆਪਣੇ ਖਰਚੇ ਕਰਾ ਰਹੇ ਸਰ। ਹਾਂਜੀ।
ਕੀ ਕੀ ਕਹਿਣਾ ਚਾਹੋਗੇ ਤੁਸੀਂ ਕਿ ਵਧੀਆ ਗੱਲ ਹੈ ਇਹ?
ਬਹੁਤ ਵਧੀਆ ਗੱਲ ਹੈ ਸਰ, ਰਾਣਾ ਗੁਰਜੀਤ ਸਿੰਘ ਜੀ ਕਰਾ ਰਹੇ ਜੀ ਆਪਣੇ ਵੱਲੋਂ। ਬਹੁਤ ਵਧੀਆ ਸ਼ਹਿਰ 'ਚ ਸਫਾਈ ਹੋ ਰਹੀ ਸਰ। ਪਹਿਲੋਂ ਗੰਦ ਪਿਆ ਰਹਿੰਦਾ ਸੀ ਸਾਰੇ ਸ਼ਹਿਰ, ਕੋਈ ਚੁੱਕਦਾ ਨਹੀਂ ਹੁੰਦਾ ਸੀ ਕੂੜਾ। ਹੁਣ ਬਹੁਤ ਵਧੀਆ ਸਫਾਈ ਹੋ ਰਹੀ ਸਰ।
ਇਹਦੇ ਨਾਲ ਲੱਗਦਾ ਕਿ ਕਿਉਂਕਿ ਅੱਗੇ ਕੂੜਾ ਪਿਆ ਰਹਿੰਦਾ ਸੀਗਾ, ਇਹ ਲੋਕ ਜਿਹੜੇ Kapurthala ਦੇ ਬਿਮਾਰੀਆਂ ਨਾਲ ਘਿਰੇ ਰਹਿੰਦੇ ਸੀਗੇ ਤੇ ਹੁਣ ਇੱਥੋਂ ਲੰਘਦੇ ਸੀਗੇ ਉਦੋਂ ਵੀ ਮੁਸ਼ਕਲਾਂ ਹੁੰਦੀਆਂ ਸੀ।
ਹਾਂਜੀ ਹਾਂਜੀ, ਮੁਸ਼ਕਲਾਂ ਬਹੁਤ ਹੁੰਦੀਆਂ ਜੀ, ਬਹੁਤ ਮੁਸ਼ਕਲਾਂ ਹੁੰਦੀਆਂ ਹੁਣ ਤੇ।
ਕਾਰਪੋਰੇਸ਼ਨ ਕਿਉਂ ਨਹੀਂ ਚੁਕਾ ਰਹੀ?
ਸਰ, ਕਾਰਪੋਰੇਸ਼ਨ ਚੁਕਾ ਰਹੀ ਸਰ।
ਨਹੀਂ ਨਹੀਂ।
ਚੁਕਾ ਰਹੀ ਸਰ, ਦੱਸੋ।
ਨਹੀਂ, ਕਾਰਪੋਰੇਸ਼ਨ
ਤੁਹਾਨੂੰ ਕੀ ਲੱਗਦਾ ਕਿ ਕੋਈ ਉਹ ਵੀ ਚੁਕਾ
ਇੱਕ ਮਿੰਟ ਤੱਕ ਜਾ
ਕੁਛ ਨਹੀਂ ਹੁੰਦਾ।
ਰਿਹਾ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਸਰ, ਬਹੁਤ ਵਧੀਆ ਸਰ, ਚੁਕਾ ਰਹੇ, ਕੂੜਾ ਚੁਕਾ ਰਹੇ।
ਮੇਅਰ ਸਾਹਿਬ ਆਉਂਦੇ ਆ ਵੇਖੋ?
ਮੇਅਰ ਸਾਹਿਬ ਆਉਂਦੇ ਸਰ।
ਕੂੜਾ ਤੇ ਚੱਕਿਆ ਜਾ ਰਿਹਾ, ਪਰ ਇਹ ਕੰਟੀਨਿਊ ਹੋਣਾ ਚਾਹੀਦਾ ਨਾ। ਇਹ ਥੋੜ੍ਹੀ ਕਿ 2-3 ਮਹੀਨੇ ਬਾਅਦ ਇਹ ਚਲੋ ਆ ਕੇ ਤੇ ਚੱਕਤਾ, ਨਹੀਂ ਤੇ ਇੱਥੇ ਜਿੱਥੇ ਹੁਣ ਢੇਰੀਆਂ ਲੱਗੀਆਂ, ਇੱਥੇ ਜਗ੍ਹਾ ਹੀ ਨਹੀਂ ਸੀ। ਹੁਣ ਤੇ ਜਗ੍ਹਾ ਜਗ੍ਹਾ ਢੇਰੀਆਂ ਬਣ ਗਈਆਂ, ਇੱਕ ਆਹ ਢੇਰੀ ਆ, ਇੱਕ ਆਹ ਥੱਲੇ ਲੱਗੀ ਹੈ। ਹੈਂ, ਸ਼ਹਿਰ 'ਚ ਜਿੱਥੇ ਜਿਹਦਾ ਦਿਲ ਕਰਦਾ ਸੁੱਟ ਜਾਂਦਾ, ਕੋਈ ਕਮਾਂਡ ਹੀ ਨਹੀਂ ਕਿਸੇ ਦੀ। ਨਗਰ ਨਿਗਮ ਵੀ ਫੇਲ ਹੈ, ਸਭ ਫੇਲ ਹੈ ਇੱਥੇ। ਸਾਰਾ ਪ੍ਰਸ਼ਾਸਨਿਕ ਸਿਸਟਮ ਫੇਲ ਹੈ, ਕੋਈ ਦੇਖਦਾ ਨਹੀਂ।
ਇੱਥੇ ਜਿਹੜੇ ਐਮਐਲਏ ਉਹ ਕਹਿੰਦੇ ਆਪਣੇ ਖਰਚੇ ਤੇ ਸਾਰਾ ਕੁਝ ਕਰ ਰਹੇ ਆ।
ਯਾਰ, ਇਹ ਤਾਂ ਉਹ ਜਾਣਦੇ, ਲੇਕਿਨ ਪਬਲਿਕ ਨੂੰ ਕੁਝ ਨਹੀਂ ਪਤਾ ਹੈ, ਠੀਕ ਹੈ। ਹੁਣ ਸਾਰੇ ਸ਼ਹਿਰ 'ਚ ਤਾਂ ਗੰਦ ਪਿਆ ਹੋਇਆ, ਹੁਣ ਬਿਮਾਰੀ, ਮੀਂਹ ਆ ਕੇ ਹਟੇ ਆ। ਹਾਂ, ਜਿੱਥੇ ਸਫਾਈਆਂ ਹੋਣੀ ਚਾਹੀਦੀ, ਹੁੰਦੀ ਨਹੀਂ। ਦੇਵੀ ਤਲਾਬ ਹੈ, ਉੱਥੇ ਮੇਲਾ ਲੱਗਦਾ ਦੁਸਹਿਰੇ ਦਾ, ਉੱਥੇ 12 ਮਹੀਨੇ ਡਰੇਨੇਜ ਹੁੰਦੀ, ਲੀਕੇਜ, ਗੰਦਾ ਪਾਣੀ ਜਾਂਦਾ ਰਹਿੰਦਾ।
ਹੁਣ ਅੱਜ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਅੱਜ ਤੁਸੀਂ ਕਾਫੀ ਟਾਈਮ ਕਾਫੀ ਸਮੇਂ ਤੋਂ ਇੱਥੇ ਦੇਖ ਰਹੇ ਹੋ।
ਨਹੀਂ, ਅੱਜ ਤਾਂ ਮੈਂ ਖੈਰ ਇੱਥੇ ਤੱਕ ਹੀ ਆਇਆ, ਪੂਰਾ ਸ਼ਹਿਰ ਤਾਂ ਨਹੀਂ ਘੁੰਮਿਆ ਅੱਜ।
ਨਹੀਂ ਨਹੀਂ, ਕਾਫੀ ਸਮੇਂ ਦੇ ਇੱਥੇ ਦੇਖਦੇ ਤੁਸੀਂ ਦੇਖ ਰਹੇ ਹੋ, ਪੂਰੀ ਸਫਾਈ ਹੋ ਰਹੀ ਹੈ, ਸਹੀ ਹੋ ਰਹੀ ਹੈ?
ਨਹੀਂ, ਸਫਾਈ ਤਾਂ ਚੱਲ ਰਹੀ ਹੈ, ਚੰਗੀ ਗੱਲ ਹੈ, ਚੱਲਣੀ ਚਾਹੀਦੀ, ਪਰ ਕੰਟੀਨਿਊ ਚੱਲਣੀ ਚਾਹੀਦੀ ਰੋਜ਼ ਦੀ ਰੋਜ਼। ਇਹ ਨਹੀਂ ਨਾ ਕਿ ਭਾਈ ਹਫਤੇ ਬਾਅਦ ਆ ਗਏ। ਕੰਟੀਨਿਊ ਚੱਲਣਾ ਚਾਹੀਦਾ ਤਾਂ ਠੀਕ ਹੈ, ਕਿਸੇ ਨੂੰ ਪਰੇਸ਼ਾਨੀ ਨਹੀਂ। ਨਹੀਂ, ਆਉਣ ਜਾਣ ਵਾਲਿਆਂ ਨੂੰ ਬਦਬੂ ਆਉਂਦੀ ਹੈ, ਬੁਰਾ ਹਾਲ ਹੈ।
ਓਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ।